ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਦੋਸਤਾਂ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜੀ ਆਇਆਂ ਨੂੰ ਮੇਰੇ YouTube channel ਦੇ ਉੱਤੇ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਸ ਕਿਸੇ ਮੇਰੇ ਵੀਰ ਭਰਾ ਨੇ ਆਪਣੀ ਕਿਸੇ ਮਸ਼ੀਨਰੀ ਸਾਧਨ ਦੀ ਜਾਂ ਕਿਸੇ ਵੀ ਕੰਮ ਦੀ ਐਡਵਰਟਾਈਜ਼ਮੈਂਟ ਕਰਾਉਣੀ ਆ, ਆਪਾਂ ਨੂੰ ਉੱਪਰ ਦਿੱਤੇ WhatsApp number ਦੇ ਉੱਤੇ ਚਾਰ ਪੰਜ ਫੋਟੋਆਂ ਜਾਂ ਆਪਣੇ ਕੰਮ ਦੀ ਡਿਟੇਲਸ ਆਪਾਂ ਨੂੰ ਸੈਂਡ ਕਰ ਸਕਦੇ ਹੋ। ਆਪਾਂ ਐਡਵਰਟਾਈਜ਼ਮੈਂਟ ਫ੍ਰੀ ਦੇ ਵਿੱਚ ਕਰਦੇ ਹਾਂ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹਦੇ ਵਿੱਚ ਆਪਾਂ ਪੰਜਾਬ ਤੋਂ ਦਿੱਲੀ ਏਅਰਪੋਰਟ ਵਾਸਤੇ ਅਤੇ ਇਹ ਦਿੱਲੀ ਏਅਰਪੋਰਟ ਤੋਂ ਪੰਜਾਬ ਆਉਣ ਲਈ Brothers Tour Travel ਵਾਲਿਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇਹਨਾਂ ਬਾਈਆਂ ਕੋਲੇ ਹਰ ਪ੍ਰਕਾਰ ਦੀਆਂ ਗੱਡੀਆਂ ਅਵੇਲੇਬਲ ਨੇ। ਕਿਸੇ ਵੀ ਮੇਰੇ ਵੀਰ ਭਰਾ ਨੇ ਪੰਜਾਬ ਤੋਂ ਦਿੱਲੀ ਏਅਰਪੋਰਟ ਵਾਸਤੇ ਜਾਂ ਦਿੱਲੀਓਂ ਪੰਜਾਬ ਆਉਣ ਵਾਸਤੇ ਅੰਮ੍ਰਿਤਸਰ ਕਿਸੇ ਵੀ ਏਅਰਪੋਰਟ ਤੇ ਜਾਣ ਲਈ ਕੋਈ ਵੀ ਗੱਡੀ ਬੁੱਕ ਕਰਵਾਉਣੀ ਹੈ, ਤਾਂ ਬਾਈਆਂ ਨੂੰ ਇਸ ਦਿੱਤੇ ਕੰਟੈਕਟ ਨੰਬਰਾਂ 'ਤੇ ਤੁਸੀਂ ਕੰਟੈਕਟ ਕਰਕੇ ਉਹਨਾਂ ਤੋਂ ਕੋਈ ਵੀ ਗੱਡੀ ਬੁੱਕ ਕਰਵਾ ਸਕਦੇ ਹੋ। ਬਾਈਆਂ ਕੋਲੇ ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਡੋਲੀ ਕਾਰ ਦਾ ਪ੍ਰਬੰਧ ਹੈ ਜੀ। ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੱਡੀ ਤੁਸੀਂ ਆਪਣੇ ਵਿਆਹ ਸ਼ਾਦੀ ਦੇ ਵਿੱਚ ਕੋਈ ਵੀ ਗੱਡੀ ਤੁਸੀਂ ਮੇਨ ਡੋਲੀ ਵਾਸਤੇ ਸਜਾਉਣੀ ਹੋਵੇ, ਤਾਂ ਤੁਸੀਂ ਬਾਈਆਂ ਨਾਲ ਕੰਟੈਕਟ ਕਰਕੇ ਕੋਈ ਵੀ ਗੱਡੀ ਸਜਾ ਸਕਦੇ ਹੋ। ਬਾਈਆਂ ਕੋਲੇ ਹਰ ਪ੍ਰਕਾਰ ਦੀਆਂ ਗੱਡੀਆਂ ਅਵੇਲੇਬਲ ਨੇ। ਬਹੁਤ ਸਾਫ ਸੁਥਰਾ ਬਾਈਆਂ ਦਾ ਕੰਮ ਆ। ਐਕਸਪੀਰੀਅੰਸ ਡਰਾਈਵਰ ਨੇ ਬਾਈਆਂ ਕੋਲੇ, ਬਹੁਤ ਵਧੀਆ ਸਰਵਿਸ ਦਿੰਦੇ ਨੇ। ਤੁਸੀਂ ਇਹਨਾਂ ਤੋਂ ਹੋਰ ਵੀ ਕੋਈ ਜਾਣਕਾਰੀ ਲੈਣੀ ਆ ਤਾਂ ਉਹ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।